ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਨਾਲ ਹੀ ਧੀਰ ਪਿੰਡ ਆ ਤੇ ਬਟਾਲਾ ਵੀ ਬਿਲਕੁਲ ਲਾਗੇ ਹੀ ਆ। ਤੇ ਰਣਜੀਤ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ, ਸਾਰੀਆਂ ਸੂਈਆਂ ਵਾ। ਬੇਨਤੀ ਇਹੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਖ ਚਾਖ ਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ ਸੁਣਾਓ, ਠੀਕ ਠਾਕ?
ਸਭ ਵਧੀਆ ਜੀ।
ਹੋਰ ਪਰਿਵਾਰ?
ਐਰਕੀ ਵਾਹਵਾ ਦਿਨ ਪਾਤੇ ਜੀ।
ਏਦਾਂ ਹੀ ਵਿਕਦਾ ਜਾਂਦਾ ਰਿਹਾ।
ਅੱਛਾ,
ਇੱਕ ਦੋ ਦੋ ਚਾਰ ਲਿਆਉਂਦਾ ਰਿਹਾ, ਨਹੀਂ ਵੇਚਦੀਆਂ ਜਾਂਦੀਆਂ ਰਹੀਆਂ, ਇਕੱਠੀਆਂ ਨਹੀਂ ਹੋਈਆਂ, ਦੋ ਚਾਰ ਹੀ ਲਿਆਉਂਦਾ ਰਿਹਾ ਬਸ।
ਇਕੱਠੀਆਂ ਨਹੀਂ ਹੋਈਆਂ ਕਿ? ਠੀਕ ਹੈ, ਠੀਕ ਹੈ, ਸਭ ਠੀਕ ਠਾਕ।
ਹੂੰ, ਹੋਰ ਸੁਣਾਓ, ਠੀਕ ਠਾਕ?
ਤੇ ਨਾਮ ਦੱਸ ਦਿਓ ਫਿਰ।
ਹੋਰ ਨਾਮ ਮੇਰਾ ਰਣਜੀਤ ਸਿੰਘ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਲਾਗੇ ਧੀਰ, ਬਟਾਲਾ ਬਿਲਕੁਲ ਦੋ ਕਿਲੋਮੀਟਰ ਬਾਈਪਾਸ ਦੇ ਨਾਲ ਹੀ ਆ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਠੀਕ ਹੈ। ਤੇ ਫੋਨ ਨੰਬਰ?
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ।
ਹਾਂਜੀ।
ਤੇ ਅੱਜ ਮੁੱਲ ਪਾਈਏ ਨਿੱਕੇ ਨਿੱਕੇ ਜੀ,
ਛੋਟੇ ਛੋਟੇ, ਤੈਨੂੰ ਪਤਾ ਮੇਰਾ ਲੱਖੋਂ ਹੀ ਅੰਦਰ ਮਾਲ ਹੁੰਦਾ, ਕਦੀ ਟਪਾਇਆ ਹੀ ਨਹੀਂ ਮੈਂ।
ਕਿਉਂਕਿ ਪ੍ਰੋਗਰਾਮ ਕਰਾਉਣਾ ਫਿਰ ਤੁਸੀਂ ਘਰੇ ਤੇ ਬਾਅਦ ਚ ਫਿਰ ਨਾ ਉਧਰ ਧਿਆਨ ਰਹਿਣਾ ਨਾ
ਹਾਂ ਨਹੀਂ ਤਦੇ ਮੈਂ ਕਹਿਣਾ ਵਿਹਲੇ ਹੋ ਵਿਹਲੇ ਹੋ ਜਾਈਏ ਨਾ, ਇੱਧਰੋਂ ਧਿਆਨ ਮੁੱਕ ਜੂਗਾ ਤੇ ਉੱਧਰ ਰੁੱਝੇ ਰਵਾਂਗੇ ਇੱਕ ਦਿਨ।
ਇੱਧਰੋਂ। ਇੱਕ ਵਾਰੀ ਅੱਜ ਵੇਲ ਕਰੀਏ ਸਾਰੇ। ਅੱਜ ਇਹ ਆ ਵੀ ਬਸ ਕੋਈ ਫੋਨ ਲਾਵੇ ਇੱਕ ਵਾਰੀ, ਅੱਜ ਖਾਲੀ ਨਹੀਂ ਮੋੜਨਾ ਕਿਸੇ ਨੂੰ।
ਆਹੋ, ਪਹਿਲੇ ਫੋਨ ਤੇ ਆ ਕੋਲੋਂ ਵੀ ਦੇ ਦੇਣੇ ਆ।
ਅੱਛਾ, ਬਸ ਇੱਕ ਬਾਅਦ 'ਚ ਇਹ ਆ ਵੀ ਫਿਰ ਠੀਕ ਆ।
ਹਾਂ, ਆ ਲਾ ਲੈਟ ਲਾਟਰੀ ਆ ਬਸ, ਆ ਲਾਟਰੀ ਕੱਢਣੀ।
ਫਿਰ ਇਹ ਆ ਵੀ ਜਿਸ ਤਰ੍ਹਾਂ ਹੁਣ ਤੁਸੀਂ ਦੱਸਣ ਦੇ ਸੀ ਪ੍ਰੋਗਰਾਮ ਕਰਾਉਣਾ, ਫਿਰ ਬੰਦਾ ਇੰਨਾ ਫਿਰ ਉਧਰ ਨਹੀਂ ਧਿਆਨ ਧਿਆਨ ਨਹੀਂ ਰਹਿਣਾ ਇੱਦਾਂ ਹਨਾ।
ਹਾਂ, ਫਿਰ ਇੱਧਰ ਇਹਨਾਂ ਦਾ ਧਿਆਨ ਨਹੀਂ ਰਹਿਣਾ। ਹਾਂਜੀ ਹਾਂਜੀ ਹਾਂ,
ਚਲੋ ਫਿਰ ਪਹਿਲੇ ਨੰਬਰ ਤੇ ਤੋਂ ਸ਼ੁਰੂਆਤ ਕਰੀਏ। ਇਹ ਇਕੱਲੀ ਬੱਚੇ ਵਾਲੀ, ਬਾਕੀ ਬੱਚੇ ਤੋਂ ਬਿਨਾਂ ਹੈ ਨਾ।
ਬਾਕੀ ਇਹੋ ਕੱਲੀ ਬੱਚੇ ਵਾਲੀ ਆ, ਬਾਕੀ ਬੱਚੇ ਤੋਂ ਬਗੈਰ ਆ।
ਦੁੱਧ ਕਿੰਨਾ ਇਹਦੇ ਕੋਲ?
ਹਰਪੀ ਭਾਈ ਸੂਈ ਨੂੰ ਇਹਨੂੰ ਹੋ ਗਏ ਸੱਤ ਦਿਨ, ਦੁੱਧ ਇਹਦੇ ਥੱਲੇ ਛੇ ਸੱਤ ਕਿਲੋ ਹੀ ਆ।
ਅੱਛਾ ਅੱਛਾ
ਹਾਂਜੀ, ਦੁੱਧੋਂ ਵਾਜੂਗੀ ਸੇਵਾ ਕੀਤਿਆਂ, ਮਾੜੇ ਘਰੋਂ ਆਈ ਗਾਂ ਬੋਦੀ, ਸਾਂਭੀ ਨਹੀਂ ਹੋਈ ਕਿਸੇ ਕੋ।
ਅੱਛਾ, ਸਾਂਭਣੀ ਹੋਈ ਹੈ ਨਾ।
ਗਾਂ 'ਚ ਗਏ ਕਰ ਜੂ ਦਸ ਗਿਆਰਾਂ ਕਿਲੋ, ਇਹਨਾਂ ਦੇ ਚਾਹੀਦਾ ਦਸ ਤੇ ਚਾਹੀਦਾ ਹੀ ਆ ਨਾ।
ਕਿੰਨਾ ਕਰ ਜੂਗੀ? ਠੀਕ, ਚਲੋ ਬਾਕੀ ਚਲੋ ਜਿੰਨਾ ਕੁ ਤੋਰੀ।
ਹਾਂਜੀ, ਜਿੰਨਾ ਕੁ ਕੋਈ ਗਾੜੀ ਪਾ ਲੂਗਾ ਉਹਨਾਂ ਚੋਲੂਗਾ, ਗਾੜੀ ਫਿਰ ਦੁੱਧ ਆ ਤੇ ਸੇਵਾ ਦਾ।
ਹਾਂਜੀ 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 ਹਾਂਜੀ, ਤੋ ਤੋਰਦਾ ਫਿਰ ਇਹ ਆ ਵੀ ਚਲੋ ਘਰ ਦਾ ਵਧੀਆ ਸਾਰੀ ਜਾਊਗੀ।
ਠੀਕ ਆ ਜੀ। ਹਾਂਜੀ, ਘਰ ਦਾ ਸਾਰੀ ਉਹ ਜਾਤ ਚੰਗੀ ਆ ਹਰਪੀ ਭਾਈ, ਦੁੱਧ ਸੰਘਣਾ ਮੱਝਾਂ ਨਾਲ ਦਾ ਦੁੱਧ ਇਹਦਾ, ਫਿਰ ਕੋਈ ਨਿਆਣਾ ਨਹੀਂ ਪਾਉਣਾ ਕੁਝ ਨਹੀਂ, ਏਦਾਂ ਭਾਵੇਂ ਬੱਚਾ ਭਾਲ ਦੋ ਥੱਲੇ।
ਦੁੱਧ ਸੰਘਣਾ ਹੁੰਦਾ ਦੁੱਧ ਇਹਨਾਂ ਦਾ।
ਹਾਂਜੀ,
ਅੱਛਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਹੈ ਕਾਲੀ ਥੋੜੀ, ਉਧਰ ਨੂੰ ਖੜ ਬਾਹਰ ਨੂੰ।
ਆ ਜਾ ਲੈ ਆ। ਹਵਾਨਾ ਵੀ ਥੱਲੇ ਥੋੜਾ ਹਿਸਾਬ ਦਾ ਹੀ ਵਿਖਾਉਂਦੀ ਹੈ।
ਉਹ ਤੇ ਮੈਨੂੰ ਆਂਦੇ ਪੰਜ ਸੱਤ ਦਿਨ ਲੈ ਜਾਣੇ, ਪਰ ਛੇਤੀ ਸੂਪੀ ਮੇਰੇ ਕੋਲ ਆਣ ਉਹ ਮੇਰੇ ਕੋਲ ਸੂਈ ਆਣ ਕੇ ਮੈਂ ਹੀ ਸਾਂਭਿਆ ਇਹਨੂੰ ਚੰਗੀ ਤਰ੍ਹਾਂ, ਪਹਿਲਾਂ ਤਾਂ ਬਹੁਤੀ ਮਾੜੀ।
ਅੱਛਾ, ਤੁਹਾਡੇ ਕੋਲ ਹੀ ਸੂਈ ਘਰੇ? ਅੱਛਾ ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ, ਮੁੱਲ ਹਰਪ੍ਰੀਤ ਭਾਈ ਜਾਇਜ਼ ਹੀ ਹੁੰਦਾ ਮੇਰਾ, ਤੁਹਾਨੂੰ ਪਤਾ ਛੋਟੇ ਛੋਟੇ ਮੁੱਲ ਪਾਉਣਾ ਮੈਂ, ਵੱਡੇ ਮੁੱਲ ਨਹੀਂ ਕਦੀ ਪਾਇਆ ਮੈਂ।
ਜੇ ਅੱਜ ਹੀ ਕਰੀਏ ਫਿਰ। ਬੱਚਾ ਇਹਦਾ ਵਿਖਾ ਦਈਏ ਕਰੀਏ ਤਾਂ।
ਹਾਂਜੀ, ਆਜ ਬੱਚਾ
ਹਾਂ ਬੱਚਾ ਜੀ,
ਹਾਂਜੀ,
ਕਿੰਨਾ ਫਿਰ ਰੱਖਣਾ ਮੁੱਲ ਇਹਦਾ?
ਕਰ ਨੂੰ ਤਾਂ ਹਰਪ੍ਰੀਤ ਭਾਈ, ਕਰਨ ਨੂੰ ਤਾਂ ਭਾਵੇਂ ਪੰਜੀ ਹਜ਼ਾਰ ਵੀ ਕਰ ਦਈਏ, ਪਰ ਅੱਜ ਹਾਂ ਨਾ ਹੀ ਮਾਲ ਵੇਚਣਾ ਬਸ।
ਅੱਛਾ, ਕਿੰਨੇ ਦਾ?
ਬਾਈ ਹਜ਼ਾਰ ਦੀ ਦੇ ਦਈਏ।
ਨਹੀਂ ਬਾਈ ਦੀ ਨਾ ਦਈਏ, ਕਰ ਦੋ ਮਨ ਵਿੱਚੋਂ।
ਦੱਸੋ ਤੁਸੀਂ ਦੱਸ ਦਿਓ।
ਵੀਹ ਦੀ,
ਸਾਢੇ ਉੱਨੀ ਦੀ।
ਪੂਰੇ ਉੱਨੀ ਦੀ।
ਚਲੋ ਜਾ ਗਈ ਸਾਢੇ ਉੱਨੀ ਦੀ, ਉੱਨੀ ਚੋਂ ਛੋੜ ਹੀ ਜੇ।
ਠੀਕ ਆ, ਠੀਕ ਜੀ।
ਠੀਕ ਆ। ਹਾਂਜੀ
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਹੁਣ ਇੱਕ ਆਹ ਗਾਂ ਆ, ਇਹ ਥੱਲੇ ਸੋਹਣੀ ਵੇਖਦੀ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਹਰਪ੍ਰੀਤ ਭਾਈ, ਦੁੱਧ ਗਿਆਰਾਂ ਕਿਲੋ, ਬਾਰਾਂ ਕਿਲੋ, ਗਿਆਰਾਂ ਕਿਲੋ ਦੀ ਗਰੰਟੀ ਆ।
ਅੱਛਾ ਅੱਛਾ,
ਮੇਰੇ ਕਿੱਲੇ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ।
ਠੀਕ ਆ। ਹੁਣ ਕਿ ਲਾਮਾ ਜਣਾ ਲੈਣਾ ਉਹ ਮਾੜਾ ਜੀ।
ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਬੱਚਾ ਇਹਦਾ ਕੱਲ੍ਹ ਹੀ ਮਰਿਆ ਹਰਪ੍ਰੀਤ ਭਾਜੀ, ਮੇਰੇ ਕੋਲ ਕੱਲ੍ਹ ਥੋੜ੍ਹਾ ਗਲਤੀ ਹੋ ਗਈ, ਮੈਂ ਵੀਡੀਓ ਨਹੀਂ ਬਣਾਈ।
ਅੱਛਾ ਅੱਛਾ, ਠੀਕ ਆ।
ਸੂਈ ਨੂੰ ਇਹਨੂੰ ਪੰਦਰਾਂ ਵੀਹ ਦਿਨ ਹੀ ਹੋਏ ਜੇ। ਹਾਂਜੀ, ਤੇ ਸੂਆ ਦੂਜਾ ਆ, ਦੂਜੇ ਸੂਏ ਸੂਈ ਆ।
ਚਲੋ ਬਾਕੀ ਹੁਣ ਤੇ ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ ਹਨਾ।
ਹਾਂ ਹਾਂ, ਉਹ ਤੇ ਦੁੱਧ ਤੇ ਸਿਰ ਤੇ ਆ।
ਤੋਰੋ ਫਿਰ ਇਹਨੂੰ।
ਤੇ ਸੋਹਣੀ ਸਾਂਭੀ ਆ ਕਿਸੇ ਨੇ, ਜਿਹੜੀ ਲਿੱਸੀ ਨੀ ਗੀ। ਥੱਲੇ ਥੁੱਲੇ ਦੀ ਸਾਫ ਆ ਹਰਪ੍ਰੀਤ ਭਾਈ।
ਹਾਂਜੀ, ਇਹ ਰਾਜੀ ਆ ਤੋਂ ਸਿੱਧੀ ਲੈ ਜਾ ਕਰੀ ਉੱਥੋਂ ਘੁਮਾ। ਆ ਜਾ ਲੈ ਆ। ਤੇ ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਈ ਮੁੱਲ ਚਲੋ ਬੱਚਾ ਹੁੰਦਾ ਫਿਰ ਤੇ ਮੁੱਲ ਹੈਗਾ ਸੀ, ਫਿਰ ਤਾਂ ਵੱਛੀ ਹੱਸ ਕੇ ਵੇਚ ਦੇਣੀ ਸੀ ਮੈਂ, ਅੜ ਕੇ ਵੇਚਣੀ।
ਹਾਂਜੀ ਹਾਂਜੀ,
ਤੇ ਹੁਣ ਦੇ ਦੇਣੇ ਹਿਸਾਬ ਨਾਲ ਹੀ ਦੇ ਦੀ ਉਨੱਤੀ ਹਜ਼ਾਰ ਦੀ।
ਕਿੰਨੇ ਦੀ? ਉਨੱਤੀ ਦੀ ਨਾ ਦਈਏ, ਕਰ ਦੋ ਛੋੜ ਵਿੱਚ ਹੋਰ।
ਦੱਸੋ ਤੁਸੀਂ ਦੱਸੋ।
ਸਤਾਈ ਦੀ।
ਹਾਂ ਨਾ ਹੀ ਛੱਬੀ ਹਜ਼ਾਰ ਪੱਕੀ।
ਅੱਛਾ, ਛੱਬੀ ਹਜ਼ਾਰ ਦੀ। ਅੱਛਾ, ਚਲੋ ਬ ਕੋਈ ਫੋਨ ਲਾਵੇ ਅੱਜ, ਬਸ ਇਹ ਆ ਵੀ ਅੱਜ ਖਾਲੀ ਨਹੀਂ, ਅੱਜ ਖਾਲੀ ਨਹੀਂ ਮੋੜਨਾ ਕਿਸੇ ਨੂੰ ਹਨਾ।
ਆਹ ਫਿਰ ਮਾਣ ਤਾਣ ਵੀ ਕਰ ਦੂੰ ਵੀਰ ਭਰਾ ਦਾ, ਕੋਈ ਆਪਣਾ ਵੀਰ ਭਰਾ। ਹਾਂ ਹਾਂ ਬਸ ਵੇਚਣਾ ਤੁਹਾਨੂੰ ਦੱਸਿਆ ਮੈਂ ਪਹਿਲਾਂ ਦੱਸਦਾ ਵੀ ਮਾਲ ਵੇਚਣਾ ਮੈਂ ਸਾਰਾ ਵੇਚ, ਖਾਲੀ ਨਹੀਂ ਕਿਸੇ ਨੂੰ ਮੋੜਨਾ, ਪਹਿਲੇ ਫੋਨ ਤੇ ਦਊਂਗਾ।
ਤੇ ਆਹ ਗਾਂ 'ਚ ਜਿਹੜੀ ਹੁਣ ਤੀਸਰੇ ਨੰਬਰ ਤੇ
ਹਾਂਜੀ ਹਰਪ੍ਰੀਤ ਭਾਈ, ਤੀਜੇ ਨੰਬਰ ਵਾਲੀ ਗਾਂ ਦੇ ਥੱਲੇ ਦੁੱਧ ਜੀ ਸੱਤ ਕਿਲੋ ਪੱਕਾ ਇੱਟ ਵਾਲਾ, ਛੇ ਕਿਲੋ ਦੀ ਗਰੰਟੀ ਦਊਂਗਾ।
ਪੱਕਾ ਦੁੱਧ ਹੈਗਾ ਜੀ? ਅੱਛਾ ਅੱਛਾ,
ਪਹਿਲੇ ਸੂਏ ਸੂਈ ਜੇ।
ਠੀਕ ਆ।
ਹਾਂਜੀ,
ਤੋਰ ਦੋ ਫਿਰ ਇਹਨੂੰ। ਛੇ ਸੱਤ ਕਿਲੋ ਕਹਿੰਦੇ ਵੀ ਦੁੱਧ ਹੈਗਾ ਇਹਦੇ ਕੋਲ। ਥੋੜਾ ਡਰਦੀ ਡਰਦੀ ਜੀ
ਇਹ ਡਰਦੀ ਉਹ ਘਰੋਂ ਨਹੀਂ ਕੱਢੀ ਕਦੀ।
ਲੈ ਜਾਓ। ਸੂਆ ਪਹਿਲਾਂ ਹੀ ਆ ਜਿਹੜਾ ਕਹਿੰਦੇ। ਆ ਜਾਓ ਲੈ ਆਓ ਜੀ। ਬਾਕੀ ਕੱਦ ਕਾਠ ਚੰਗਾ, ਬਾਕੀ ਇਹਨਾਂ ਗਾਵਾਂ ਦਾ ਵੀ ਦੁੱਧ ਸੰਘਣਾ ਹੁੰਦਾ ਹੈ।
ਤੇ ਆਹ ਥਣ ਵੀ ਦੇਖ ਸਕਦੇ।
ਥਣ ਥੁਣ ਚੰਗਾ ਲੱਗਾ ਹਰਪ੍ਰੀਤ ਭਾਈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਕਰ ਨੂੰ ਤੇ ਅਠਾਰਾਂ ਹਜ਼ਾਰ ਕਰੀਦਾ, ਗਾੜੀ ਤੁਸੀਂ ਦੱਸ ਦਿਓ।
ਅੱਛਾ, ਤੇ ਵੇਚਣੀ ਕਿੰਨੇ ਦੀ ਆ?
ਹਾਂ ਨਾ ਹੀ ਸੋਲਾਂ ਹਜ਼ਾਰ ਦੀ,
ਹਾਂ ਨਹੀਂ, ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ ਦੀ ਵੀ ਸਿਰਫ ਸੌ ਰੁਪਈਆ ਛੋੜ।
ਅੱਛਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਵੀ ਅਜੇ ਵੀ ਦੇ ਵੀ ਦੇਣੀ ਆ, ਇਹ ਨਹੀਂ ਰੱਖਣੀ, ਇਹ ਵੀ ਨਹੀਂ ਆ, ਕੋਈ ਹੋਰ ਕਰ ਦੂੰ ਵਾਧਾ ਘਾਟਾ, ਕੋਈ ਵੀਰ ਭਰਾ ਫੋਨ ਲਾਵੇ ਬਸ।
ਤੇ ਅੱਛਾ, ਠੀਕ ਹੈ। ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਹੁਣ ਆ ਗਾਂ ਚੰਗੇ ਕੱਦ ਕਾਠ ਚ ਉਤਰਾ।
ਹਰਪ੍ਰੀਤ ਭਾਈ ਫਾਰਮ ਦੀ ਗਾਂ ਏ, ਦੁੱਧ ਇਹਦੇ ਥੱਲੇ ਗਿਆਰਾਂ ਕਿਲੋ।
ਅੱਛਾ,
ਠੀਕ ਹੈ, ਅੱਜ ਹੀ ਆਈ ਜੇ ਮੇਰੇ ਕੋਲ ਨੌ ਵਜੇ ਨਾ, ਨੌ ਵਜੇ ਮੈਂ ਚਵਾਈ ਕੀਤੀ ਇਹਦੀ, ਤੇ ਸੂਈ ਨੂੰ ਇਹਨੂੰ ਉਹਦੇ ਆਂਦੇ ਡੇਢ ਮਹੀਨਾ ਹੋਇਆ, ਵੱਧ ਹੋਊਗਾ, ਦੋ ਮਹੀਨੇ ਹੋ ਗਏ ਹੋਣਗੇ।
ਠੀਕ ਹੈ। ਤੋ ਅੱਛਾ, ਤੋਰ ਦੋ ਫਿਰ ਇੱਕ ਵਾਰੀ।
ਹਾਂਜੀ, ਸੇ ਸੂਆ ਦੂਜਾ ਜੀ।
ਅੱਛਾ,
ਹਾਂਜੀ,
ਇਹ ਆ ਵੀ ਉਹ ਤੇਰਾ ਰੰਗ ਰੂਪ ਦੀ ਸੋਹਣੀ, ਮਤਲਬ ਕੱਦ ਕਾਠ ਦੀ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ। ਲੈ ਜਾ ਘੁਮਾ ਕੇ। ਬਾਕੀ ਥੱਲਿਆਂ ਵੀ ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਬੱਚੇ ਤੋਂ ਬਿਨਾਂ ਹੁਣ ਕੋਈ ਪ੍ਰੋਪਰ ਪਤਾ ਨਹੀਂ, ਕਹਿ ਨਹੀਂ ਸਕਦੇ ਵੀ ਕਿੰਨੇ ਚਿਰ ਦੀ ਸੂਈ ਹੋਊਗੀ, ਕਿੰਨੇ ਚਿਰ ਦੀ ਨਹੀਂ। ਬਾਕੀ ਉਮੀਦ ਹੈ ਕਿ ਪਰ ਜਦੋਂ ਇਹ ਤਾਜ਼ੀ ਹੋਊਗੀ ਉਦੋਂ ਦੁੱਧ ਇਹਨੇ ਚੰਗਾ ਕੱਢਿਆ ਹੋਊਗਾ। ਹੁਣ ਸਟਾਲੇ ਸਟੁੱਲੇ ਚੱਲਣ ਦੇ ਆ, ਸਟਾਲਿਆਂ 'ਚ ਗਾਵਾਂ ਦੁੱਧ ਦਈ ਜਾਂਦੀਆਂ ਹੁੰਦੀਆਂ ਵਾ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਪਸਮਾ ਕੇ ਥਣ ਵਧੀਆ ਹੱਥ 'ਚ ਆਉਣ ਵਾਲਾ ਤਿਆਰ ਕਰੂਗੀ।
ਥਣ ਲੰਮਾ ਕਰ ਜਾਂਦੀ ਭਾਈ ਫਿਰ। ਹਰ ਵੇਖੋ ਸੀਲੀ ਦੇ ਵੇਖੋ
ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਕਾਫੀ ਚੰਗੀ ਲੱਗੀ ਆ। ਤੇ ਇਹ ਕਿੰਨੇ ਦੀ ਦੇਣੀ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਭਾਈ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਜਾਇਜ਼ ਹੀ ਕਰੀਏ ਗੱਲ ਇਹਦੀ ਵੀ, ਆਪ ਹੀ ਕਰ ਦੋ।
ਆ ਗਾਂ ਦੇ ਦੀ ਪੰਜੀ ਹਜ਼ਾਰ।
ਨਹੀਂ ਕਰਦੀ ਇਹ ਵਿੱਚ ਮਨ।
ਕਿੰਨਾ
ਬਾਈ ਦੀ ਦੇ ਦਈਏ,
ਗੁਜ਼ਾਰਾ ਕੁੱਟਿਆ ਜਾਣਾ ਅੱਜ ਕੰਮ।
ਨਹੀਂ ਕੁੱਟਿਆ ਜਾਂਦਾ।
ਚਲੋ ਠੀਕ ਹੈ, ਭਾਈ ਹਜ਼ਾਰ ਦੀ ਛੋੜ, ਪੰਜ ਸੌ ਰੁਪਈਆ ਛੋੜ ਹੋ ਜੀ ਵਿੱਚੋਂ, ਸਾਢੇ ਇੱਕੀ ਹਜ਼ਾਰ ਦੀ ਗਾਂ।
ਠੀਕ ਆ ਫਿਰ। ਅੱਛਾ, ਠੀਕ ਆ।
ਹਾਂਜੀ, ਕੋਈ ਮੇਰਾ ਵੀਰ ਭਰਾ ਇੱਥੇ ਚੋ ਕੇ ਚਵਾਏ ਤਾਂ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਠੀਕ ਹੈ।
ਹਾਂਜੀ ਹਾਂਜੀ, ਬਸ ਠੀਕ ਹੈ, ਕਿਰਪਾ ਮਾਲਕ ਦੀ।
ਤੇ ਹੋਰ ਕੁਛ ਕਹਿਣਾ ਫਿਰ?
ਹੋਰ ਤੁਸੀਂ ਸੁਣਾਓ?
ਠੀਕ ਹੈ ਜੀ, ਸਭ ਠੀਕ ਠਾਕ ਜੀ। ਤੇ ਚਲੋ ਫਿਰ ਬਾਕੀ।
ਬੇਨਤੀ ਇਹੀ ਆ ਵੀਰਾਂ ਗਾੜੀ ਵੀ ਆਪਣੀ ਵੀਰ ਦੀ ਤਸੱਲੀ ਕਰਕੇ ਲੈ ਕੇ ਜਾਓ। ਮੁੜ ਕੇ ਜਿਹੜਾ ਲਾਮਾ ਦੇਣਾ ਨਾ, ਜਿਹੜਾ ਹਫ਼ਤੇ ਬਾਅਦ ਪੰਦਰਾਂ ਦਿਨੀ ਲਾਮਾ ਦੇਣਾ ਤੇ ਉਹਦੇ ਤੇ ਹੁੰਦਾ ਹੀ ਨਹੀਂ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ
ਦੂਜੇ ਤੀਜੇ ਦਿਨ ਅਸੀਂ ਮੰਨ ਲੈਂਦੇ ਵੀ ਚਲੋ ਦੂਜੇ ਦਿਨ ਅਗਲੇ ਨੇ ਦੇ ਦਿੱਤਾ, ਪੰਦਰਾਂ ਵੀਹ ਦਿਨ ਜਿਹੜਾ ਲਾਮਾ ਦੇਣਾ ਉਹ ਬੜਾ ਨਜਾਇਜ਼ ਜੀ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਪਹਿਲਾਂ ਹੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।